ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਅੱਜ ਆਪਾਂ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਜੀਵਨ ਦੀ ਜੀਵਨੀ ਬਾਰੇ ਅੱਗੇ ਪੜ੍ਹਦੇ ਹਾਂ। ਏਕ ਟੇਕ ਗੋਬਿੰਦ ਕੀ ਤਿਆਗੀ ਅਨ ਆਸ। ਇੱਕ ਦਿਨ ਸਵੇਰੇ ਹੀ ਜਦੋਂ ਮਾਤਾ ਜੀ ਘਰ ਦਾ ਕੰਮ ਕਰਨ ਲਈ ਉੱਠੇ, ਵੱਡਾ ਭਰਾ ਅਤੇ ਪਿਤਾ ਖੇਤ ਵੱਲ ਨੂੰ ਚੱਲ ਗਏ। ਮਾਤਾ ਜੀ ਘਰ ਦੇ ਕੰਮ ਵਿੱਚ ਲੱਗ ਪਏ। ਆਪ ਘਰੋਂ ਚੱਲ ਕੇ ਦਰਿਆ ਬਿਆਸ, ਜੋ ਆਪ ਦੇ ਘਰ ਤੋਂ ਕੁਝ ਫਰਕ ਤੇ ਵਗਦਾ ਸੀ, ਉਸ ਦੇ ਕਿਨਾਰੇ ਜਾ ਕੇ ਬੈਠ ਗਏ। ਜਦੋਂ ਕੁਝ ਦਿਨ ਚੜ੍ਹ ਆਇਆ, ਆਪ ਘਰ ਨਾ ਦਿਸੇ ਤਾਂ ਮਾਤਾ ਨੇ ਇੱਧਰ ਉੱਧਰ ਵੇਖਿਆ, ਪਰ ਕੋਈ ਪਤਾ ਨਾ ਲੱਗਿਆ। ਇਸ ਤਰ੍ਹਾਂ ਕਰਦਿਆਂ ਦਿਨ ਵੱਡਾ ਹੋ ਗਿਆ ਅਤੇ ਨਗਰ ਦੇ ਲੋਕ ਆਪੋ ਆਪਣੇ ਪਸ਼ੂ ਲੈ ਕੇ ਚਰਨ ਆ ਗਏ। ਕੁਝ ਬੰਦੇ ਦਰਿਆ ਵਾਲੇ ਪਾਸੇ ਪਸ਼ੂ ਚਾਰਦੇ ਚਾਰਦੇ ਆ ਨਿਕਲੇ। ਉਹਨਾਂ ਨੇ ਵੇਖ ਕੇ ਆਵਾਜ਼ ਵੀ ਮਾਰੀ, ਪਰ ਆਪ ਨੇ ਕੋਈ ਉੱਤਰ ਨਹੀਂ ਦਿੱਤਾ। ਖੈਰ, ਜਦੋਂ ਖੇਤੋਂ ਕੰਮ ਕਰਕੇ ਪਿਤਾ ਜੀ ਅਤੇ ਵੱਡਾ ਭਰਾ ਘਰ ਆਏ ਤਾਂ ਪਤਾ ਲੱਗਿਆ ਕਿ ਮਸਤਾਨਾ ਘਰ ਨਹੀਂ ਹੈ। ਫਿਰ ਸੋਚਣ ਲੱਗੇ, ਹੁਣ ਕਿੱਥੇ ਭਾਲੀਏ। ਘਰੋਂ ਬਾਹਰ ਆ ਕੇ ਆਂਢ ਗੁਆਂਢ ਕਈਆਂ ਤੋਂ ਪਤਾ ਕੀਤਾ, ਪਰ ਬੜੇ ਫਿਕਰਮੰਦ ਹੋ ਕੇ ਕਿੱਧਰ ਚਲਾ ਗਿਆ। ਹੌਲੀ ਹੌਲੀ ਦੁਪਹਿਰ ਢਲਣ ਦੇ ਨੇੜੇ ਹੋ ਗਿਆ। ਮਾਤਾ ਫਿਕਰ ਕਰਨ ਲੱਗੀ, ਕਿੱਧਰ ਚਲਾ ਗਿਆ, ਅੱਜ ਰੋਟੀ ਨਹੀਂ ਖਾਧੀ। ਖੈਰ, ਹੁਣ ਪਿਤਾ ਜੀ ਭਾਲਣ ਲਈ ਤੁਰ ਉੱਠੇ। ਵੱਡੇ ਭਰਾ ਵੀ ਨਾਲ ਹੋ ਤੁਰੇ। ਅੱਗੇ ਮਾਲ ਚਾਰਨ ਵਾਲਾ ਮਿਲ ਗਿਆ। ਉਸ ਨੂੰ ਪੁੱਛਣ ਤੇ ਦੱਸਿਆ ਕਿ ਮੈਂ ਦਰਿਆ ਦੇ ਕਿਨਾਰੇ ਬੈਠੇ ਨੂੰ ਦੇਖਿਆ ਹੈ। ਅਸੀਂ ਆਵਾਜ਼ਾਂ ਬਹੁਤ ਦਿੱਤੀਆਂ, ਪਰ ਉਹ ਬੋਲਿਆ ਨਹੀਂ। ਪਿਤਾ ਜੀ ਅਤੇ ਭਰਾ ਦਰਿਆ ਵੱਲ ਤੁਰ ਪਏ। ਪਿਤਾ ਜੀ ਨੇ ਆਖਿਆ ਕਿ ਤੂੰ ਛੇਤੀ ਛੇਤੀ ਤੁਰ ਕੇ ਜਾ ਕੇ ਉਸ ਨੂੰ ਉਠਾ ਕੇ ਲੈ ਆ, ਮੈਂ ਵੀ ਚੱਲ ਕੇ ਤੇਰੇ ਮਗਰ ਆ ਰਿਹਾ ਹਾਂ। ਉਸ ਨੂੰ ਤੂੰ ਕੁਝ ਆਖਣਾ ਨਹੀਂ। ਉਸ ਪਤਾ ਦੱਸਣ ਵਾਲੇ ਮੁੰਡੇ ਨੂੰ ਵੀ ਨਾਲ ਲੈ ਲਿਆ। ਇੱਕ ਭਰਾ ਉਸ ਦੇ ਪਸ਼ੂਆਂ ਕੋਲ ਖਲੋ ਗਿਆ। ਸੋ ਇਉਂ ਗੱਲਾਂ ਕਰਦੇ ਕਰਦੇ ਉੱਥੇ ਕੋਈ ਅੱਗੇ ਕੋਈ ਪਿੱਛੇ ਸਾਰੇ ਹੀ ਪਹੁੰਚ ਗਏ। ਵੱਡੇ ਭਰਾ ਨੇ ਅਤੇ ਉਸ ਮੁੰਡੇ ਨੇ ਪਹਿਲਾਂ ਤਾਂ ਆਵਾਜ਼ ਦਿੱਤੀ, ਪਰ ਆਪ ਨਹੀਂ ਬੋਲੇ। ਫਿਰ ਕੋਲ ਜਾ ਕੇ ਬਾਹੋਂ ਫੜ ਕੇ ਉਠਾ ਲਿਆ ਤੇ ਕਿਹਾ, ਐਡੀ ਦੂਰ ਕੀ ਲੈਣ ਆਇਆ ਹੈ, ਚੱਲ ਘਰ ਚੱਲੀਏ। ਆਪ ਚੁੱਪਚਾਪ ਉਹਨਾਂ ਦੇ ਨਾਲ ਹੋ ਤੁਰੇ ਅਤੇ ਰਸਤੇ ਵਿੱਚ ਪਿਤਾ ਜੀ ਵੀ ਤੁਰੇ ਆਉਂਦੇ ਮਿਲ ਪਏ। ਘਰ ਵਾਪਸ ਮੁੜ ਆਏ ਮਾਤਾ ਜੀ ਨੇ ਪੁੱਛਿਆ, ਕਿੱਥੇ ਮਿਲਿਆ? ਪਿਤਾ ਤੇ ਭਰਾ ਕਹਿਣ ਲੱਗੇ, ਦਰਿਆ ਦੇ ਕਿਨਾਰੇ ਜਾ ਬੈਠਾ ਸੀ। ਮਾਤਾ ਨੇ ਹੈਰਾਨ ਹੋ ਕੇ ਕਿਹਾ, ਉੱਥੇ ਕਿਵੇਂ ਜਾ ਵੜਿਆ?
ਫਿਰ ਮਾਤਾ ਨੇ ਕੋਲ ਬਿਠਾ ਕੇ ਰੋਟੀ ਖੁਆਈ। ਪਰ ਭਰਾਵਾਂ ਨੇ ਕਿਹਾ, ਬਾਪੂ, ਇਸ ਨੂੰ ਐਡੀ ਦੂਰ ਜਾਣ ਤੋਂ ਕਿਵੇਂ ਰੋਕੀਏ? ਤਾਂ ਪਿਤਾ ਨੇ ਕਿਹਾ, ਮੈਂ ਕੀ ਦੱਸਾਂ, ਇਸ ਨੂੰ ਕੋਈ ਗੱਲ ਕਹੀਏ ਤਾਂ ਕੋਈ ਜਵਾਬ ਨਹੀਂ ਦਿੰਦਾ। ਮੈਂ ਜਾਂ ਤੁਸੀਂ ਕੀ ਕਰ ਸਕਦੇ ਹਾਂ? ਇੰਨੀ ਗੱਲ ਕਹਿਣ ਤੋਂ ਬਾਅਦ ਪਿਤਾ ਜੀ ਤਾਂ ਚੁੱਪ ਕਰ ਗਏ। ਭਰਾ ਨਾਰਾਜ਼ ਸਨ, ਬੋਲੇ ਕੁਝ ਨਹੀਂ। ਇਸ ਤੋਂ ਬਾਅਦ ਸਾਰੇ ਘਰ 'ਤੇ ਨਿਗਾਹ ਰੱਖਣ ਰੱਖਦੇ ਸਨ ਕਿ ਅੱਗੇ ਵਾਂਗ ਕਿਤੇ ਫਿਰ ਨਾ ਚਲਾ ਜਾਏ। ਇਹਨਾਂ ਦਿਨਾਂ ਵਿੱਚ ਹੀ ਇੱਕ ਸਮੇਂ ਘਰ ਬੈਠਿਆਂ ਤੋਂ ਬਾਬਾ ਜੀ ਦੀ ਬਾਬਤ ਜ਼ਿਕਰ ਚੱਲਿਆ ਕਿ ਹੋਰ ਤਾਂ ਸਾਰੇ ਆਪੋ ਆਪਣੇ ਕੰਮ ਕਰਦੇ ਹਨ, ਪਰ ਮਸਤਾਨੇ ਦਾ ਸਾਡੇ ਤੋਂ ਬਾਅਦ ਕੀ ਬਣੇਗਾ? ਪਿਤਾ ਜੀ ਨੇ ਕਿਹਾ, ਕੋਈ ਸਮਝ ਨਹੀਂ ਆਉਂਦੀ। ਉਹਨਾਂ ਮੰਡਲੀ ਵਾਲੇ ਸੰਤਾਂ ਨੇ ਤਾਂ ਕਿਹਾ ਸੀ ਕਿ ਇਸ ਦਾ ਕੋਈ ਫਿਕਰ ਹੀ ਨਾ ਕਰੇ। ਤੇ ਉਹਨਾਂ ਨੇ ਇਸ ਦੀ ਵਡਿਆਈ ਵੀ ਬੜੀ ਕੀਤੀ ਸੀ। ਮਾਤਾ ਨੇ ਕਿਹਾ, ਇਸ ਦੇ ਛੋਟੇ ਹੁੰਦੇ ਤੋਂ ਇੱਕ ਸੰਤ ਨੇ ਵੀ ਮੇਰੇ ਕੋਲ ਇਸ ਨੂੰ ਬਹੁਤ ਸਲਾਹਿਆ ਸੀ। ਕਿਹਾ ਸੀ, ਮੌਕਾ ਆਉਣ 'ਤੇ ਪਤਾ ਲੱਗੇਗਾ, ਇਹ ਉੱਚ ਕੋਟੀ ਦੇ ਸੰਤ ਬਣਨਗੇ। ਪਰ ਹੁਣ ਤਾਂ ਆਪਣੇ ਆਪ ਦੀ ਵੀ ਸੁਰਤ ਨਹੀਂ। ਪਿਤਾ ਨੇ ਕਿਹਾ, ਵੇਖੋ ਕੀ ਬਣੇ। ਮਾਤਾ ਪਿਤਾ ਤਾਂ ਇਉਂ ਜ਼ਿਕਰ ਕਰਦੇ ਚੁੱਪ ਹੋ ਗਏ। ਬਾਬਾ ਜੀ ਆਪ ਇਹ ਬਚਨ ਕਰਕੇ ਹੱਸ ਕੇ ਕਿਹਾ ਕਰਦੇ ਸਨ, ਇਹ ਗੱਲ ਸੁਣ ਕੇ ਅਸੀਂ ਮਨ ਵਿੱਚ ਹੀ ਰੱਬ ਅੱਗੇ ਅਰਦਾਸ ਕੀਤੀ ਕਿ ਹੇ ਪਰਮੇਸ਼ਰਾ, ਅਜੇ ਸਾਨੂੰ ਇਵੇਂ ਹੀ ਰਹਿਣ ਦੇ, ਘਰ ਦਿਆਂ ਤੋਂ ਲੁਕਾ ਕੇ ਰੱਖੀਂ। ਇਸ ਤਰ੍ਹਾਂ ਕੁਝ ਸਮਾਂ ਲੰਘ ਗਿਆ।